ਚੱਲੀਏ ਜੀ।
ਹੋਰ ਠੀਕ ਹੈ ਬੇਟੇ? ਹਾਂ, ਕਹਿੰਦੇ ਸੀ ਨੀਰੂ ਤੈਨੂੰ ਪਛਾਣ ਲਿਆ ਸੀ, ਮੱਕਾ ਤਾਂ ਬਾਬਾ ਨੂੰ ਨਾ ਪਛਾਣ।
ਮਾਂ ਕਾਲੀ ਦੇ ਦਰਬਾਰ ਦੇ ਦਰਸ਼ਨ ਕਰੋ। ਚਲੋ ਜੀ।
ਚਲੋ ਰਾਜੂ, ਤੁਸੀਂ ਦੇਖੋ, ਮੈਂ ਬਾਅਦ ਚ ਮੱਥਾ ਮੈਂ ਦੇ ਕੇ। ਅੱਛਾ, ਹਾਂ, ਮੈਂ ਕਿਹਾ ਗੱਡੀ ਚੱਲਾ।
ਜੈ ਜੈ ਜੈ, ਮਿਹਰ ਕਰੀ ਮਾਂ, ਅੱਗੇ ਦੇ ਕੰਮ ਮਾਂ ਕਾਲੀ ਮੰਦਿਰ ਪਟਿਆਲਾ ਜੀ, ਸ੍ਰੀ ਮਾਂ ਕਾਲੀ ਮੰਦਿਰ ਪਟਿਆਲਾ। ਬਹੁਤ ਰਸ਼ ਅੱਜ ਤਾਂ ਮਾਤਾ ਜੀ ਦਰਬਾਰ ਤੇ। ਆਉਂਦੇ ਹੋਏ ਖੜਾਂਗੇ ਧੂਣੇ ਤੇ। ਆ ਗਏ। ਜੈ ਜੈ
ਜਦ ਨਾ ਬੋਲੋ ਜਦ ਦੇਖ ਕੇ ਧਿਆਨ ਰੱਖੀ ਨਾ, ਵੱਧ ਕੇ ਸਮਾਨ
ਜੈ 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 ਮਾਤਾ ਦੀ, ਜੈ ਮਾਤਾ ਦੀ। ਸ੍ਰੀ ਮਾਂ ਕਾਲੀ ਮੰਦਿਰ ਪਟਿਆਲਾ ਅੱਜ ਪਹੁੰਚੇ ਹਾਂ ਜੀ, ਸ੍ਰੀ ਮਾਂ ਕਾਲੀ ਮੰਦਿਰ ਪਟਿਆਲਾ। ਕਰੋ ਮਹਾਮਾਈ ਦੇ ਦਰਸ਼ਨ ਦੀਦਾਰ, ਕਰੋ ਆਪਣੀ ਜੀਵਨ ਸਫਲ। ਸ੍ਰੀ ਮਾਂ ਕਾਲੀ ਮੰਦਿਰ ਪਟਿਆਲਾ। ਸ੍ਰੀ ਮਾਂ ਕਾਲੀ ਮੰਦਿਰ ਪਟਿਆਲਾ। ਉਰੇ ਲਾ ਦਿਓ ਇੱਕ ਤਾਂ ਜੋਤ ਉਰੇ ਜੀ। ਲਓ, ਮੈਂ ਤਾਂ ਅੰਦਰ ਉਹ ਕਰ ਮੈਂ ਤਾਂ ਲਾਈਵ ਕਰ ਰੱਖਿਆ। ਤੁਸੀਂ ਇਕੱਲੇ ਮੈਨੂੰ ਦਿਖਾਓਗੇ, ਮੈਂ ਸਾਰਿਆਂ ਨੂੰ ਦਿਖਾ ਦੇਣਾ ਅੱਜ। ਜੈ ਮਾਤਾ। ਉਰੇ ਲਾ ਦਿਓ ਜੀ ਜੋਤ ਇੱਕ।
ਡੱਬੀ ਕਿੱਥੇ ਰਹਿ ਗਈ?
ਸ੍ਰੀ ਮਾਂ ਕਾਲੀ ਮੰਦਿਰ। ਉਰੇ ਲਾਓ ਜੀ ਇੱਕ।
ਗਾਹਾਂ ਹੋ ਜਾ, ਇੱਧਰ ਹੋ ਜਾ, ਲੰਘ ਚਲੋ ਇੱਧਰ, ਇੱਧਰ ਲੰਘ ਚਲੋ, ਇੱਧਰ ਆ ਜਾਓ ਸਾਰੇ, ਚਲੋ ਹੋ ਜਾਓ।
ਬਾਬੇ, ਕਰੋ ਜੀ ਦਰਸ਼ਨ ਮਾਂ ਦੇ ਦਰਬਾਰ ਦੇ। ਅੱਜ ਪਹੁੰਚਿਆ ਮਾਂ ਕਾਲੀ ਮੰਦਿਰ ਪਟਿਆਲਾ ਜੀ, ਸ਼੍ਰੀ ਮਾਂ ਕਾਲੀ ਮੰਦਿਰ ਪਟਿਆਲਾ।
ਉਹਦੀ ਹੈਗੀ
ਕੀ ਹੈਗੀ ਤੀ ਮੱਚ ਸੀ? ਐ ਤੂੰ ਹੀ ਲਾ ਦੋ, ਆ ਦੇਖੋ, ਐ ਤੂੰ ਹੀ ਲਾ ਦੋ। YouTube ਤੇ ਲਾਈਵ, YouTube।
ਲਾਈਵ ਚਲਾ ਰਹੇ
ਮਾਂ ਕਾਲੀ ਮੰਦਿਰ ਪਟਿਆਲਾ,
ਜੈ ਮਾਤਾ ਦੀ, ਜੈ ਹੋ ਕਾਲੀ ਮਾਂ। ਮਾਂ ਮੇਰਾ ਬਲ ਹੋ ਯਾਰ ਕੀ ਮੇਰੇ ਪੁੱਤਰ ਨੂੰ ਘਰ ਵਾਲੀ
ਕਰੋ ਦਰਸ਼ਨ ਮਾਂ ਕਾਲੀ ਦੇ ਦਰਸ਼ਨ ਦੀਦਾਰ ਕਰੋ। ਮਾਂ ਕਾਲੀ ਮੰਦਿਰ ਪਟਿਆਲਾ ਜੀ, ਕਰੋ ਦਰਸ਼ਨ ਮਹਾਮਾਈ ਦੇ। ਜੈ ਮਾਤਾ ਦੀ ਲਿਖੋ ਜੀ। ਉਹ ਸੱਚ, ਚਲ ਆਪਾਂ ਉਧਰ ਹੀ ਲਾਵਾਂਗੇ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਸ਼੍ਰੀ ਮਾਂ ਕਾਲੀ ਮੰਦਿਰ ਪਟਿਆਲਾ ਜੀ, ਕਰੋ।
ਇੱਧਰ ਹੀ ਆ ਜਾ।
ਕੀ ਹੋ ਗਿਆ? ਸ਼੍ਰੀ ਮਾਂ ਕਾਲੀ ਮੰਦਿਰ ਪਟਿਆਲਾ ਜੀ। ਲਾਈਵ ਬੰਦ ਕਰਦਾ ਕਿ ਚੱਲਾਂ? ਇੱਕ ਮਿੰਟ, ਇੱਕ ਮਿੰਟ ਦਿਖਾ ਦਾਂ। ਹਾਂ, ਨਹੀਂ, ਉਹ ਹੈ YouTube live ਹੈ। ਹਾਂ, ਕੋਈ ਨਹੀਂ। ਸ਼੍ਰੀ ਮਾਂ ਕਾਲੀ, ਸ਼੍ਰੀ ਮਾਂ ਕਾਲੀ ਮੰਦਿਰ ਪਟਿਆਲਾ ਜੀ, ਕਰੋ ਦਰਸ਼ਨ ਮਹਾ।
ਜ਼ਿਆਦਾ ਜ਼ਿਆਦਾ ਲੱਗ ਜਾਂਦਾ ਮੈਨੂੰ ਕਰ। ਇੱਧਰ ਹੀ ਆ, ਇੱਧਰ ਹੀ ਆ ਜਾਓ ਬਈ।
ਆ ਦੇਖੋ, ਆ ਦੇਖੋ,
ਹਾਂ ਠੀਕ।
ਸ਼੍ਰੀ ਮਾਂ ਕਾਲੀ ਮੰਦਿਰ ਪਟਿਆਲਾ।